ਲਓ ਜੀ ਦੋਸਤੋ, ਅੱਜ ਤੁਹਾਨੂੰ ਇੱਕ ਵਛੇਰਾ ਲਿਆ ਕੇ ਦਿੰਦੇ ਹਾਂ ਪੂਰੇ ਕੱਦ ਕਰਨ ਵਾਲਾ। 8 ਕੁ ਮਹੀਨੇ ਬੱਚੇ ਦੀ ਉਮਰ ਹੋਈ ਹੈ। ਸਾਰੀ ਡਿਟੇਲ ਦੇਵਾਂ ਕੀ ਘੋੜੇ ਦੀ ਡਿਟੇਲ ਆ ਤੇ ਕਿੰਨੀ ਉਮਰ ਆ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਦੋਸਤੋ ਹਾਜ਼ਰ ਹੋਏ ਹਾਂ। ਅੱਜ ਦੀ ਇਹ ਵੀਡੀਓ ਦੋਸਤੋ 26 ਅਕਤੂਬਰ ਦੀ ਹੈ ਤੇ ਅੱਜ ਤੁਹਾਡੇ ਲਈ ਇੱਕ ਮਾਰਵਾੜੀ ਵਛੇਰਾ ਲਿਆਇਆ ਜਿਹਦੀ ਕੰਨ ਕੰਡੀਸ਼ਨ ਵੀ ਪੂਰੀ ਚੰਗੀ ਆ, ਹਿੱਕ ਬਾਡੀ ਵੀ ਸੋਹਣੀ ਹੈ ਤੇ ਮਜ਼ਬੂਤ ਵੀ ਬਣੂ, ਬਾਕੀ ਬਾਪ ਵੀ ਕਨਫਰਮ ਆ, ਬੱਚਾ ਕੱਦ ਕਰਨ ਵਾਲਾ। ਜਿਹੜੇ ਭਰਾਵਾਂ ਦੀ ਮਨ ਦੀ ਚੁਆਇਸ ਹੁੰਦੀ ਹੈ ਵੀ ਯਾਰ ਚੰਗੀ ਹਾਈਟ ਕਰਨ ਵਾਲਾ, ਚੰਗੀ ਮਜ਼ਬੂਤੀਆਂ ਦਾ, ਚੰਗੇ ਖਾਨਦਾਨ ਦਾ ਵਛੇਰਾ ਲੈਣਾ, ਤਾਂ ਮਿੱਤਰੋ ਇੱਕ ਵਾਰ ਆਹ ਵਛੇਰੇ ਦੀ ਨਿਗਾਹ ਜ਼ਰੂਰ ਮਾਰੋ। ਪੂਰਾ ਡੱਫਲ ਬਣੂ, ਮੰਨ ਲਓ ਕਹਿ ਦਈਏ ਪੂਰੀ ਹਾਈਟ ਵਾਲਾ, ਪੂਰਾ ਨਰੋਆ ਘੋੜਾ ਬਣਨ ਵਾਲਾ ਤੇ ਰੇਟ ਵੀ ਜਾਇਜ਼ ਮਿਲ ਜਾਣਾ ਤੁਹਾਨੂੰ। ਤੇ ਦੋਸਤੋ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਲਿਆਉਂਦਾ ਰਹੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿੱਤਰੋ ਆਜੋ ਆਪਾਂ ਆਹ ਵਛੇਰੇ ਦੀ ਡਿਟੇਲ ਦਿੰਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ 8 ਮਹੀਨੇ ਦੋਸਤੋ ਉਮਰ ਆ। ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ, ਦੋ ਪੈਰ ਚਿੱਟੇ ਆ, ਸੁੰਬ ਸੁੰਬ ਦਾ ਸਾਈਜ਼ ਸੋਹਣਾ, ਬਾਲ ਭੌਰੀਆਂ ਸਾਫ਼ ਆ, ਮੱਥੇ ਵਾਲੀ ਭੌਰੀ ਉੱਚੀ ਆ, ਦੇ ਮਨ ਲੱਗੀ ਹੋਈ ਆ, ਸਿੱਟੇ ਵੱਲੋਂ ਰਹਿਤ ਆ। ਨੈਕ ਨੁੱਕ ਦੇਖੋ, ਖੜਨੀ ਖੁੜਨੀ ਬਾ ਕਮਾਲ ਆ ਘੋੜੇ ਦੀ। ਹਜੇ 8 ਮਹੀਨਿਆਂ ਦਾ ਹੋਇਆ ਪਰ ਆਪਦੇ ਆਪ ਨੂੰ ਸ਼ੋਅ ਕਰਨਾ, ਆਪਦੇ ਆਪ ਦਾ ਨਖਰਾ ਦਿਖਾਉਣਾ ਬੱਚੇ ਨੂੰ ਪੂਰਾ ਆਉਂਦਾ। ਲੈਂਥ ਲੁੰਥ ਵੀ ਸੋਹਣੀ ਆ, ਹਿੱਕ ਵੀ, ਚੈਸਟ ਵੀ ਦਾ ਚੌੜਾ, ਪੁੱਠਾ ਪਾਠਾ ਵੀ ਖੁੱਲ੍ਹਾ। ਮੰਨ ਲਓ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਆਪਾਂ ਨਰੋਏ ਜਾਨਵਰ 'ਚ ਭਾਲਦੇ ਹੁੰਦੇ ਹਾਂ, ਸਾਰੀਆਂ ਮਿਲ ਜਾਣੀਆਂ ਤੁਹਾਨੂੰ। ਹਿੱਕ ਦੇਖੋ ਕਿੰਨੀ ਹੋਣੀ, 8 ਮਹੀਨੇ ਖੁੱਲ੍ਹੀ। ਕੰਨ ਪੂਰਾ ਕੁੰਡੀ ਵਾਲਾ, ਮੰਨ ਲਓ ਕੰਨ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ, ਕੋਈ ਓਵਰਲੈਪ ਹੀ ਨਹੀਂ। ਲੰਮੀ ਧੌਣ ਆ, ਮਣੀਆਂ ਮੁਣੀਆਂ ਸੋਹਣਾ ਲੱਗਿਆ ਹੋਇਆ। ਬਾਕੀ ਮੇਨ ਗੱਲ ਜਿਹੜੀ ਭਰਾ ਪੁੱਛਦੇ ਹੁੰਦੇ, ਬਾਲ ਭੌਰੀਆਂ ਦਾ ਸਾਫ਼ ਆ ਜੀ, ਹੱਥਾਂ ਪੈਰਾਂ ਦਾ ਸਾਫ਼ ਆ, ਰੇਟ ਜਾਇਜ਼ ਆ। ਤੇ ਮਿੱਤਰੋ ਅੰਮ੍ਰਿਤਸਰ ਵਾਲੇ ਨਾਗਰਾਜ ਘੋੜੇ ਦਾ ਬੱਚਾ ਆ, ਅੰਮ੍ਰਿਤਸਰ ਏਰੀਏ 'ਚ ਨਾਗਰਾਜ ਘੋੜਾ, ਉਹਦਾ ਬੱਚਾ, ਮੱਥੇ ਪਟਾ, ਦੋ ਪੈਰ ਚਿੱਟੇ ਆ, ਜਾਇਜ਼ ਰੇਟ 'ਚ ਆ, ਬਾਲ ਭੌਰੀਆਂ ਦਾ ਸਾਫ਼ ਆ, ਹੱਥਾਂ ਪੈਰਾਂ ਦਾ ਸਾਫ਼ ਆ। ਸਾਰੀ ਡਿਟੇਲ ਆਪਾਂ ਦੇਤੀ, ਬਾਕੀ ਨੰਬਰ ਥੱਲੇ ਦਿੱਤੇ, ਰੇਟ ਉਹ 'ਤੇ।